ਧੰਨਵਾਦ ਹੈ, ਕਿਉਂਕਿ ਤੁਸੀਂ ਉਹ ਸਤੰਭ ਹੋ ਜਿਹੜੀ ਆਵਾਜ਼, ਪਿੰਡ ਪਿੰਡ ਦੀ ਆਵਾਜ਼, ਸ਼ਹਿਰ ਸ਼ਹਿਰ ਦੀ ਆਵਾਜ਼ ਜਿਹੜੀ ਉਹਨਾਂ ਹਕੂਮਤਾਂ ਤੱਕ ਪਹੁੰਚਾਉਂਦੇ ਜਿਹੜੀਆਂ ਸੁੱਤੀਆਂ ਹੋਈਆਂ ਸੈਂਟਰ ਦੀਆਂ ਜਿਹੜੀਆਂ ਸਰਕਾਰਾਂ ਨੇ। ਅੱਜ ਮੇਰੇ ਨਾਲ ਸਾਰੀ ਸਮੁੱਚੀ ਜ਼ਿਲ੍ਹੇ ਗੁਰਦਾਸਪੁਰ ਦੀ ਆਮ ਆਦਮੀ ਪਾਰਟੀ ਦੀ ਟੀਮ, ਜਿਨ੍ਹਾਂ ਵਿੱਚ ਸਾਡੇ ਐਮਐਲਏ ਸਾਹਿਬਾਨ, ਜਿਨ੍ਹਾਂ ਵਿੱਚ ਸਾਡੇ ਹਲਕਾ ਇੰਚਾਰਜ, ਸਾਡੇ ਜ਼ਿਲ੍ਹਾ ਪ੍ਰਧਾਨ ਔਰ ਨਾਲ ਅਲੱਗ-ਅਲੱਗ ਵਿੰਗਾਂ ਦੇ ਸਾਰੇ ਚੇਅਰਮੈਨ, ਸਾਰਾ ਪਰਿਵਾਰ ਅਸੀਂ ਇਕੱਤਰ ਹੋਇਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਮੇਨ ਜਿਹੜੀ ਕੇਂਦਰ ਦੀ ਸਰਕਾਰ, ਜਿਹੜੀ ਭਾਜਪਾ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਬੜੇ ਪੱਖੀ ਹਾਂ, ਲੋਕਾਂ ਦੇ ਬੜੇ ਹੱਕ ਦੇ ਵਿੱਚ ਹਾਂ, ਲੋਕਾਂ ਦੀ ਬੜਾ ਹਾਅ ਦਾ ਨਾਅਰਾ ਮਾਰਦੇ ਹਾਂ, ਪਰ ਦੁੱਖ ਦੀ ਗੱਲ ਇਹ ਹੈ, ਇਹਨਾਂ ਨੇ ਜਿਹੜੀ ਇੱਕ ਨਵੀਂ ਸਕੀਮ ਜਿਹੜੀ ਰੱਖੀ ਹੈ, ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕੀਤਾ ਹੈ। ਇਸ ਵਾਰ ਹੁਣ ਇੱਕ ਨਵੀਂ ਸਕੀਮ ਦੇ ਤਹਿਤ ਵਿਤਕਰਾ ਕਰ ਰਹੇ ਨੇ। ਤਕਰੀਬਨ 55 ਲੱਖ ਗਰੀਬ ਲੋਕਾਂ ਦੇ ਜਿਹੜੇ ਭਾਜਪਾ ਸਰਕਾਰ ਰਾਸ਼ਨ ਕਾਰਡਾਂ ਦੇ ਕੱਟਣ ਦੀ ਤਿਆਰੀ ਦੇ ਵਿੱਚ ਹੈ। ਮੈਂ ਦੱਸਣਾ ਚਾਹੁੰਦਾ, ਪੰਜਾਬ ਵਿੱਚ ਕੁੱਲ 1.53 ਕਰੋੜ ਲੋਕ ਜਿਹੜੇ ਨੇ ਰਾਸ਼ਨ ਕਾਰਡਾਂ ਤੋਂ ਜਿਹੜੇ ਰਾਸ਼ਨ ਲੈਂਦੇ ਨੇ। ਪਹਿਲਾਂ ਤੇ ਉਹਨਾਂ ਦਾ ਜਿਹੜਾ eKYC ਦੇ ਨਾਂ ਤੇ 23 ਲੱਖ ਗਰੀਬ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ। ਹੁਣ ਸਤੰਬਰ ਤੱਕ 32 ਲੱਖ ਦੇ ਕਰੀਬ ਰਾਸ਼ਨ ਕਾਰਡ ਕੱਟਣ ਦੀਆਂ ਤਿਆਰੀਆਂ ਦੇ ਵਿੱਚ ਚੱਲ ਰਹੇ ਨੇ। ਇਸ ਦਾ ਮਤਲਬ ਤਕਰੀਬਨ ਪੰਜਾਬ ਦੇ ਵਿੱਚ 55 ਲੱਖ ਗਰੀਬ, ਮੈਂ ਕਹਿ ਸਕਦਾ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਜਿਹੜੇ ਉਹ ਕੱਟੇ ਜਾਣਗੇ। ਸਰਾਸਰ ਪੰਜਾਬ ਨਾਲ ਜ਼ਿਆਦਤੀ ਹੈ, ਪੰਜਾਬ ਦੇ ਹੱਕਾਂ ਨਾਲ ਜ਼ਿਆਦਤੀ ਹੈ। ਪੰਜਾਬ ਇੱਕ ਉਹ ਸਟੇਟ ਹੈ ਜਿਹੜਾ ਸਾਰੇ ਦੇਸ਼ ਦਾ ਜਿਹੜਾ ਪੇਟ ਪਾਲਦਾ ਹੈ। ਇਹ ਕੋਈ ਅਸੀਂ ਇਹਨਾਂ ਕੋਲੋਂ ਖੈਰ ਨਹੀਂ ਮੰਗ ਰਹੇ, ਇਹ ਸਿਰਫ ਆਪਣਾ ਹੱਕ ਹੈ ਸਾਡਾ ਜਿਹੜਾ ਪੰਜਾਬੀਆਂ ਦਾ, ਉਹ ਮੰਗ ਰਹੇ। ਮੈਂ ਦੱਸਣਾ ਚਾਹੁੰਦਾ, ਹਰ ਤਿੰਨ ਗਰੀਬ ਪਰਿਵਾਰਾਂ ਦੇ ਵਿੱਚੋਂ ਇੱਕ ਗਰੀਬ ਪਰਿਵਾਰ ਦਾ ਜਿਹੜਾ ਹੱਕ ਹੈ, ਇਹ ਖੋਹਣ ਦੀ ਤਾਦਾਦ ਦੇ ਵਿੱਚ ਹੈ ਭਾਜਪਾ ਸਰਕਾਰ। ਔਰ ਇਹਨਾਂ ਨੇ ਇੱਕ ਨਵਾਂ ਜਿਹੜਾ ਇਹਨਾਂ ਨੇ ਰੂਲ ਆਪਣਾ ਜਿਹੜਾ ਦੱਸ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ ਵੀ 2.5 ਕਰੋੜ ਰੁਪਏ, ਜਿਹਦੇ ਕੋਲ 2.5 ਏਕੜ ਜ਼ਮੀਨ ਹੈ, ਜਿਹਦੇ ਕੋਲ ਕੋਈ ਪੁਰਾਣੀ ਗੱਡੀ ਹੈ, ਜਿਹਦੇ ਘਰ ਏਸੀ ਲੱਗਾ ਹੈ, ਉਹਨਾਂ ਦੇ ਅਸੀਂ ਰਾਸ਼ਨ ਕਾਰਡ ਕੱਟ ਰਹੇ ਹਾਂ, ਜਾਂ ਜਿਹਨੂੰ ਪਰਿਵਾਰ ਦੇ ਵਿੱਚੋਂ ਕੋਈ ਨੌਕਰੀ ਮਿਲੀ ਹੈ, ਅਸੀਂ ਉਹਦਾ ਰਾਸ਼ਨ ਕਾਰਡ ਕੱਟ ਰਹੇ ਹਾਂ। ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ, ਜੇ ਇੱਕ ਪਰਿਵਾਰ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ, ਕੀ ਉਹਦੇ ਨਾਲ ਸਾਰੇ ਪਰਿਵਾਰ ਦੀ ਗਰੀਬੀ ਦੂਰ ਹੋ ਜਾਂਦੀ? ਕੀ ਉਹਦੇ ਨਾਲ ਜਿਹਦੇ ਕੋਲ ਕੋਈ ਪੁਰਾਣੀ ਗੱਡੀ ਹੈ, ਕੀ ਉਹ ਵਾਕਿਆ ਹੀ ਉਹਦਾ ਸਾਰਾ ਪਰਿਵਾਰ ਜਿਹੜਾ ਹੈ ਉਹਦੀ ਗਰੀਬੀ ਦੂਰ ਹੋ ਜਾਊ? ਸੋ ਕਹਿਣ ਦਾ ਭਾਵ, ਅਲੱਗ-ਅਲੱਗ ਬਹਾਨਿਆਂ ਦੇ ਤਹਿਤ ਪੰਜਾਬ ਨੂੰ ਇਹ ਖੇਡਣਾ ਚਾਹੁੰਦੇ ਨੇ, ਪੰਜਾਬ ਨਾਲ ਇਹ ਧੱਕਾ ਕਰਨਾ ਚਾਹੁੰਦੇ ਨੇ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਹਮੇਸ਼ਾ ਗਰੀਬਾਂ ਮਜ਼ਲੂਮਾਂ ਦੇ ਹੱਕ ਦੇ ਵਿੱਚ ਡਟੀ। ਜਦੋਂ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਇਹਨਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਕਾਮਯਾਬ ਜਿਹੜੀਆਂ ਨਹੀਂ ਹੋਣ ਦਿੱਤੀਆਂ ਜਾਣਗੀਆਂ। ਹੁਣ ਤੱਕ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ 1.29 ਕਰੋੜ ਦੇ ਰਾਸ਼ਨ ਲਾਭ ਪਾਤਰੀਆਂ ਨੂੰ ਜਿਹੜਾ ਤਸਦੀਕ ਕਰ ਲਿਆ। ਅਸੀਂ 6 ਮਹੀਨੇ ਹੋਰ ਮੰਗਦੇ ਹਾਂ, ਜਿਹਦੇ ਵਿੱਚ ਅਸੀਂ ਘਰ ਘਰ ਜਾ ਕੇ ਜਿਹੜੇ ਵੀ ਕੋਈ ਗਰੀਬ ਪਰਿਵਾਰ ਨੇ ਉਹ ਦੇਖ ਕੇ ਉਹਨਾਂ ਨੂੰ ਇਹ ਤਸਦੀਕ ਜਿਹੜੀ ਹੈ ਪੂਰੀ ਕਰਕੇ ਆਪਾਂ ਭੇਜ ਸਕਦੇ ਹਾਂ। ਪਰ ਕੇਂਦਰ